ਜਿਹੜੀ ਮਿੱਤਰੋ ਆ ਘੋੜੀ ਦੇ ਨਾਲ ਨਾਲ ਭੱਜੀ ਫਿਰਦੀ ਤੁਸੀਂ ਵਛੇਰੀ ਦੇਖ ਰਹੇ ਹੋ, ਇਹ ਵਛੇਰੀ ਮਿੱਤਰੋ ਵਿਕਾਊ ਆ। ਇਸ ਵਛੇਰੀ ਦਾ ਨਾਮ ਆ ਮਿੱਤਰੋ ਗੁਰਬਖਸ਼। ਜੇਕਰ ਮੰਨ ਲਓ ਆਪਾਂ ਵਛੇਰੀ ਦੀ ਉਮਰ ਦੀ ਗੱਲ ਕਰੀਏ ਤਾਂ ਪੌਣੇ ਚਾਰ ਮਹੀਨੇ ਉਮਰ ਆ। ਬਾਪ ਇਸ ਵਛੇਰੀ ਦਾ ਮਿੱਤਰੋ ਅਲਬਖਸ਼ ਘੋੜਾ ਸ਼ੈਰੀ ਵਾਲਾ, ਦਾਦਾ ਇਸ ਵਛੇਰੀ ਦਾ ਮਿੱਤਰੋ ਦਰੋਣਾ, ਪੜਦਾਦਾ ਸ਼ਾਨਦਾਰ ਆ, ਮਾਂ ਨੀਲ ਕਮਲ ਬਾਹਠ ਇੰਚ ਦੀ ਚੰਗੇ ਕੱਦ ਕਾਠ ਦੀ ਘੋੜੀ ਆ ਮਿੱਤਰੋ, ਨਾਨਾ ਸੂਰਜ ਮਿਆਲਾਂ ਵਾਲਾ। ਦੋਹਾਂ ਪਾਸਿਆਂ ਤੋਂ ਮਿੱਤਰੋ ਵਛੇਰੀ ਦਾ ਖਾਨਦਾਨ ਪੂਰਾ ਹੀ ਚੰਗਾ ਏ। ਬਾਕੀ ਬਾਡੀ ਬਣਤਰ ਦੀ ਵਛੇਰੀ ਦੇਖੋ ਮਿੱਤਰੋ, ਖੁੱਲ੍ਹੀ ਡੁੱਲ੍ਹੀ ਤੇ ਮਜ਼ਬੂਤ ਵਛੇਰੀ ਆ। ਬਰੀਕੀਆਂ ਤੁਸੀਂ ਮਿੱਤਰੋ ਖੁਦ ਹੀ ਨੋਟ ਕਰ ਲਓ, ਸ਼ੋਅ ਕੁਆਲਟੀ ਦੀ ਵਛੇਰੀ ਆ। ਕਰ ਲਓ ਮਿੱਤਰੋ ਸੰਪਰਕ। ਰੇਟ ਇਸ ਵਛੇਰੀ ਦਾ ਮਿੱਤਰੋ ਮਾਲਕ ਫੋਨ ਤੇ ਤੈਅ ਕਰਨਗੇ। ਇਸ ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਵੀ ਭਰਾ ਨੇ ਪ੍ਰਮੋਸ਼ਨ ਵੀਡੀਓ ਵਗੈਰਾ ਕਰਵਾਉਣੀ ਹੋਵੇ ਤਾਂ ਸਾਡੇ ਨਾਲ ਕਰ ਲਓ ਸੰਪਰਕ ਇਕਿਆਸੀ ਨੌਂ ਅੱਸੀ ਬਿਆਲੀ ਚਾਰ ਤਰਵੰਜਾ।